ਸਤਿ ਸ਼੍ਰੀ ਅਕਾਲ ਦੋਸਤੋ, ਆ ਜਾਣਕਾਰੀ ਬੜੀ ਖਾਸ ਹੈ, ਹਰ ਕਿਸੇ ਦੇ ਲਈ ਜ਼ਰੂਰੀ ਆ। ਉਹ ਇਸ ਕਰਕੇ ਕਿਉਂਕਿ ਇਹ ਪਿੱਛੇ ਜੇ ਗੱਲ ਚੱਲੀ ਸੀ ਕਿ NOC ਤੋਂ ਬਿਨਾਂ ਰਜਿਸਟਰੀਆਂ ਹੋਇਆ ਕਰਨਗੀਆਂ। ਪ੍ਰੋਗਰਾਮ ਦੇ ਵਿੱਚ ਮੈਂ ਖੈਰ ਮੌਜੂਦ ਸੀ ਉਹਦੇ ਵਿੱਚ, ਜਿਹਦੇ ਵਿੱਚ ਮੁੱਖ ਮੰਤਰੀ ਨੇ ਇਹ ਐਲਾਨ ਕਰਿਆ ਸੀਗਾ। ਡੇਰਾਬੱਸੀ ਦੇ ਕੋਲ ਇਹ ਪ੍ਰੋਗਰਾਮ ਹੋਇਆ ਸੀ ਤੇ ਵੱਡੇ ਤੌਰ ਤੇ ਦੇਖਿਆ ਜਾਂਦਾ ਕਿ ਐਨਓਸੀਆਂ ਨੂੰ ਲੈ ਕੇ ਦਿੱਕਤ ਅੱਜ ਵੀ ਆ। ਖਾਸ ਤੌਰ ਤੇ ਜਿਹੜੀਆਂ ਕਲੋਨੀਆਂ ਪਾਸ ਨਹੀਂ, ਉਹਦੇ ਵਿੱਚ ਸਰਕਾਰ ਨੇ ਪਹਿਲੇ ਫੇਜ਼ ਦੇ ਵਿੱਚ ਇੱਕ ਸ਼ੁਰੂਆਤ ਕਰੀ ਹੈ। ਦੂਜੇ ਫੇਸਾਂ ਦੇ ਵਿੱਚ ਜਾਣ ਤੋਂ ਪਹਿਲਾਂ ਕੋਰਟ ਦੇ ਵੱਲੋਂ ਇੱਕ ਟਿੱਪਣੀ ਬੜੀ ਅਹਿਮ ਕੀਤੀ ਗਈ ਹੈ, ਜਿਹਦੇ ਨਾਲ ਲੱਗਦਾ ਹੈ ਕਿ ਕਿਤੇ ਸ਼ਾਇਦ ਬ੍ਰੇਕਾਂ ਨਾ ਲੱਗ ਜਾਣ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਐਲਾਨ ਨੂੰ ਲੈ ਕੇ ਤੇ ਉਹਨਾਂ ਦੇ ਵੱਲੋਂ ਕੀਤੇ ਗਏ ਟਵੀਟ ਨੂੰ। ਬਾਕੀ ਸਰਕਾਰਾਂ ਕੋਲ ਜੇ ਦੇਖਿਆ ਜਾਵੇ ਪਾਵਰ ਬਹੁਤ ਹੁੰਦੀ ਹੈ, ਜੇ ਉਹ ਚਾਹਣ ਤਾਂ ਹਜੇ ਵੀ ਇੱਛਾ ਸ਼ਕਤੀ ਦੇ ਤੌਰ ਦੇ ਉੱਤੇ ਕੰਮ ਕਰ ਸਕਦੀਆਂ ਨੇ। ਪਰ ਕੋਰਟ ਦਾ ਕੀ ਅੜਿੰਗਾ ਸਾਹਮਣੇ ਆ ਰਿਹਾ ਜਾਂ ਕੋਰਟ ਦੇ ਵੱਲੋਂ ਕੀ ਕਾਨੂੰਨੀ ਤਰਕ ਹੈ ਜਿਹੜਾ ਉਹ ਕੀਤਾ ਗਿਆ, ਅੜਿੰਗਾ ਨਾ ਇਹਨੂੰ ਕਹੀਏ, ਕਿਉਂਕਿ ਕੋਰਟ ਨੇ ਸਾਰੀਆਂ ਚੀਜ਼ਾਂ ਐਕਟ ਦੇ ਕਾਨੂੰਨਾਂ ਦੇ ਹਿਸਾਬ ਦੇ ਨਾਲ ਦੇਖਣੀਆਂ ਨੇਗੀਆਂ। ਜਾਣਕਾਰੀ ਮੈਂ ਅਮਰ ਉਜਾਲੇ ਦੀ ਪੜ੍ਹ ਰਿਹਾ, ਜਿਹਦੇ ਵਿੱਚੋਂ ਲਿਖਦੇ ਨੇ ਕਿ ਪੰਜਾਬ ਦੇ ਵਿੱਚ ਨਜਾਇਜ਼ ਕਲੋਨੀਆਂ ਤੋਂ ਬਿਨਾਂ NOC ਦੇ ਸੇਲ ਡੀਡ ਦੀ ਪਰਮਿਸ਼ਨ ਨੂੰ ਲੈ ਕੇ ਪੰਜਾਬ ਦੇ CM ਨੇ ਟਵੀਟ ਤੇ ਪੰਜਾਬ ਹਰਿਆਣਾ High Court ਨੇ ਬੇਹੱਦ ਕੜਾ ਰੁਖ ਅਪਣਾਇਆ। ਕੋਰਟ ਨੇ ਚੇਤਾਵਨੀ ਦਿੱਤੀ ਹੈ ਕਿ ਅਜਿਹੀ ਗਲਤੀ ਦਾ ਪ੍ਰਯਾਸ ਵੀ ਨਾ ਕੀਤਾ ਜਾਵੇ, ਯਾਨੀ ਕਿ ਕੋਸ਼ਿਸ਼ ਵੀ ਨਾ ਕਰਿਓ, ਕਹਿੰਦੇ ਇਹ ਗਲਤੀ ਹੈਗੀ ਇਹ। ਸੁਣਵਾਈ ਦੇ ਦੌਰਾਨ ਇਸ ਮਾਮਲੇ ਦੇ ਵਿੱਚ ਇੱਕ ਵਾਰ ਫਿਰ ਤੋਂ ਪੰਜਾਬ ਸਰਕਾਰ ਨੇ ਜਵਾਬ ਦਾਖਲ ਕਰਦੇ ਹੋਏ ਸਮਾਂ ਮੰਗਿਆ ਹੈਗਾ। ਇਹਦੇ ਤੇ High Court ਨੇ ਖਰੀ ਖਰੀ ਸੁਣਾਉਂਦੇ ਹੋਏ ਅਗਲੀ ਸੁਣਵਾਈ ਤੇ ਹਾਲ ਦੇ ਵਿੱਚ ਜਵਾਬ ਦਾਖਲ ਕਰਨ, ਹਰ ਹਾਲ ਦੇ ਵਿੱਚ ਜਵਾਬ ਦਾਖਲ ਕਰਨ ਲਈ ਕਿਹਾ। ਮਸਲਾ ਉੱਠਿਆ ਹੈ ਲੁਧਿਆਣਾ ਨਿਵਾਸੀ ਪ੍ਰੇਮ ਪ੍ਰਕਾਸ਼ ਨੇ ਐਡਵੋਕੇਟ ਆਯੂਸ਼ ਗੁਪਤਾ ਦੇ ਜ਼ਰੀਏ ਇੱਕ ਪਟੀਸ਼ਨ ਦਾਖਲ ਕੀਤੀ ਹੈ, ਜਿਹਦੇ ਵਿੱਚ ਦੱਸਿਆ ਗਿਆ ਕਿ Punjab Apartment and Property Regulation Act ਦੇ ਤਹਿਤ ਅਵੈਧ ਕਲੋਨੀਆਂ ਦੇ ਰਜਿਸਟ੍ਰੇਸ਼ਨ ਤੇ ਪਾਬੰਦੀ ਸੀਗੀ 2014 ਤੇ ਉਸ ਤੋਂ ਬਾਅਦ ਦੇ ਵਿੱਚ 2018 ਦੇ ਵਿੱਚ ਵਨ ਟਾਈਮ ਸੈਟਲਮੈਂਟ ਸਕੀਮ ਦੇ ਤਹਿਤ ਜਿਹੜੀਆਂ ਨਜਾਇਜ਼ ਕਲੋਨੀਆਂ ਨੇਗੀਆਂ, ਉਹਨਾਂ ਨੂੰ ਰਜਿਸਟਰ ਕਰਨ ਨੂੰ ਲੈ ਕੇ ਸਰਕਾਰ ਨੇ ਨਿਰਦੇਸ਼ ਜਾਰੀ ਕੀਤੇ ਸੀਗੇ ਤੇ ਇਹਦੇ ਤਹਿਤ ਕੀਤਾ ਗਿਆ ਕਿ ਸਬ ਰਜਿਸਟਰਾਰ ਅਜਿਹੀ ਕਿਸੇ ਵੀ ਸੰਪਤੀ ਦੀ ਕੋਈ ਰਜਿਸਟਰੀ ਨਾ ਕਰਨਗੇ ਜਿਹੜੀ NOC ਨਹੀਂ ਹੋਊਗੀ। 12 ਦਸੰਬਰ 2019 ਨੂੰ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕਰਦੇ ਹੋਏ NOC ਦੀ ਬਾਧਤਾ ਹਟਾਤੀ। ਪਟੀਸ਼ਨਕਰਤਾ ਦਾ ਕਹਿਣਾ ਹੈ ਕਿ ਇਹਦੇ ਵਿੱਚ ਅਵੈਧ ਕਲੋਨੀਆਂ ਨੇ ਰਜਿਸਟ੍ਰੇਸ਼ਨ ਦਾ ਰਸਤਾ ਸਰਕਾਰ ਨੇ ਸਾਫ਼ ਕਰ ਦਿੱਤਾ ਹੈ। ਹਰਿਆਣਾ ਦੇ ਇੱਕ ਮਾਮਲੇ ਦੇ ਵਿੱਚ High Court ਪਹਿਲਾਂ ਹੀ ਇਹ ਤੈਅ ਕਰ ਚੁੱਕਿਆ ਕਿ ਬਿਨਾਂ NOC sale deed ਨਹੀਂ ਹੋ ਸਕਦੀ ਹੈਗੀ। ਪਟੀਸ਼ਨਕਰਤਾ ਨੇ ਦੱਸਿਆ ਕਿ ਇਦੋਂ ਪਹਿਲਾਂ ਵੀ ਇਸ ਸਬਜੈਕਟ ਨੂੰ ਲੈ ਕੇ ਪਟੀਸ਼ਨ ਦਾਖਲ ਕੀਤੀ ਗਈ ਸੀ। ਉਸ ਦੌਰਾਨ ਪੰਜਾਬ ਸਰਕਾਰ ਨੇ ਕਿਹਾ ਸੀ ਕਿ ਨੋਟੀਫਿਕੇਸ਼ਨ ਕਾਨੂੰਨੀ ਵਿਭਾਗ ਦੇ ਪਰਾਮਰਸ਼ ਨਾਲ ਜਾਰੀ ਕੀਤੀ ਗਈ ਹੈ, ਯਾਨੀ ਕਿ ਉਹਨਾਂ ਦੀ ਸਲਾਹ ਦੇ ਨਾਲ, ਤੇ ਜੇਕਰ ਆਪੱਤੀ ਹੋਊ ਤਾਂ ਸਰਕਾਰ ਫਿਲਹਾਲ ਇਸ ਨੋਟੀਫਿਕੇਸ਼ਨ ਨੂੰ ਆਪਣੀ ਵੱਲੋਂ ਤਦੋਂ ਤੱਕ ਰੋਕ ਲਾਉਣ ਨੂੰ ਤਿਆਰ ਹੈ ਜਦੋਂ ਤੱਕ ਪਟੀਸ਼ਨਕਰਤਾ ਵੱਲੋਂ ਦਿੱਤੀ ਗਈ ਸ਼ਿਕਾਇਤ ਦੁਬਾਰਾ ਗੌਰ ਨਾ ਕਰ ਲਿਆ ਜਾਵੇ ਉਹਦੇ ਤੇ। ਪੰਜਾਬ ਸਰਕਾਰ ਨੇ ਇਸ ਗੱਲ ਤੇ ਕਹਿੰਦੇ ਵਿਸ਼ਵਾਸ ਦਿਵਾਉਣ ਤੋਂ ਬਾਅਦ High Court ਨੇ ਪਟੀਸ਼ਨ ਦਾ ਨਿਪਟਾਰਾ ਕਰ ਦਿੱਤਾ ਸੀ। ਪੰਜਾਬ ਸਰਕਾਰ ਨੇ High Court ਨੂੰ ਜਲਦ ਤੋਂ ਜਲਦ ਉਚਿਤ ਫੈਸਲਾ ਲੈਣ ਦੇ ਲਈ ਆਦੇਸ਼ ਦਿੱਤਾ ਸੀ ਤੇ ਪਟੀਸ਼ਨਕਰਤਾ ਨੇ ਦੱਸਿਆ ਕਿ ਪੰਜਾਬ ਸਰਕਾਰ ਨੇ ਪਟੀਸ਼ਨ ਦੀ ਮੰਗ ਪੱਤਰ ਤੇ ਫੈਸਲਾ ਲੈਂਦੇ ਹੋਏ ਇਹਨੂੰ ਖਾਰਜ ਕਰ ਦਿੱਤਾ ਹੈਗਾ। ਅਜਿਹੇ 'ਚ ਦੁਬਾਰਾ ਪਟੀਸ਼ਨ ਦਾਖਲ ਕੀਤੀ ਗਈ ਹੈ। High Court ਨੇ ਪਟੀਸ਼ਨ ਕਰਤਾ ਦੇ ਪੱਖ ਨੂੰ ਦਲੀਲਾਂ ਨੂੰ ਸੁਣਨ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਨੂੰ ਜਵਾਬ ਦਾਖਲ ਕਰਨ ਵਾਸਤੇ ਹੁਕਮ ਦਿੱਤੇ ਨੇਗੇ। ਸੁਣਵਾਈ ਦੇ ਦੌਰਾਨ ਪਟੀਸ਼ਨਕਰਤਾ ਦੇ ਪੱਖ ਨੇ ਇੱਕ ਅਰਜ਼ੀ ਦਾਖਲ ਕਰਦੇ ਹੋਏ ਦੱਸਿਆ ਕਿ ਹਾਈ ਕੋਰਟ ਨੇ ਰੋਕ ਦੇ ਬਾਵਜੂਦ ਪੰਜਾਬ ਦੇ ਮੁੱਖ ਮੰਤਰੀ ਨੇ ਆਪਦੇ ਟਵਿੱਟਰ ਤੇ ਲਿਖਿਆ ਹੈ ਕਿ ਜਲਦੀ ਹਰ ਪ੍ਰਕਾਰ ਦੀ ਰਜਿਸਟਰੀ ਲਈ NOC ਅਨਿਵਾਰਤਾ ਨੂੰ ਸਮਾਪਤ ਕਰ ਦਿੱਤਾ ਜਾਊਗਾ ਤੇ ਸਿੱਧੇ ਤੌਰ ਤੇ ਹਾਈ ਕੋਰਟ ਦੇ ਹੁਕਮਾਂ ਦੇ ਖਿਲਾਫ ਹੈ ਤੇ ਹਾਈ ਕੋਰਟ ਨੇ ਅਰਜ਼ੀ ਰਿਕਾਰਡ ਤੋਂ ਲੈਂਦੇ ਹੋਏ ਚੇਤਾਵਨੀ ਦਿੰਦੇ ਹੋਏ ਸੁਣਵਾਈ ਸਥਗਿਤ ਕਰ ਦਿੱਤੀ ਹੈਗੀ। ਹੁਣ ਗੱਲ ਇਹ ਹੈ ਕਿ ਹਾਈ ਕੋਰਟ ਦਾ ਜੇ ਇਸ ਪਾਸਿਓਂ ਕਿਤੇ ਨਾ ਕਿਤੇ ਤਰਕਾਂ ਦੇ ਨਾਲ ਇਸ ਚੀਜ਼ ਨੂੰ ਮਨਾਹੀ ਆ, ਤਾਂ ਦੂਜੇ ਪਾਸੇ ਗੱਲ ਇਹ ਹੈ ਵੀ ਹੁਣ ਇਹਦਾ ਰਾਹ ਨਿਕਲੂਗਾ ਕੀ? ਵੱਡੇ ਤੌਰ ਤੇ ਲੋਕਾਂ ਦਾ ਪੈਸਾ ਜਿਹੜਾ ਫਸਿਆ ਹੋਇਆ ਹੈ, ਇਹ ਠੱਗ ਚੋਰ ਤੇ ਜੇ ਕਹੀਏ ਕਿ ਲੁਟੇਰੇ ਬਿਲਡਰਾਂ ਨੇ ਜਿਹੜਿਆਂ ਨੇ ਨਜਾਇਜ਼ ਕਲੋਨੀਆਂ ਉਸਾਰੀਆਂ, ਉਹਨਾਂ ਦੇ ਜ਼ਰੀਏ ਲੋਕਾਂ ਦਾ ਪੈਸਾ ਬਹੁਤ ਵੱਡੇ ਤੌਰ ਤੇ ਫਸਿਆ ਹੋਇਆ। ਵੈਸੇ ਮੈਂ ਤਾਂ ਇਹ ਗੱਲ ਚਾਹੂੰਗਾ ਕਿ ਠੀਕ ਹੈ, ਜਿਨ੍ਹਾਂ ਦਾ ਪੈਸਾ ਇੰਨਾ ਟਾਈਮ ਦਾ ਫਸਿਆ ਹੋਇਆ ਵਿਚਾਰੇ ਉਹ ਕਰਨ ਕੀ, ਪਰ ਗੱਲ ਇਹ ਹੈ ਵੀ ਜੇਕਰ ਸਰਕਾਰ ਇਹ ਰਸਤਾ ਖੋਲ੍ਹਣਾ ਚਾਹੁੰਦੀ ਆ, ਜੇਕਰ ਉਹ ਕਹਿੰਦੀ ਆ ਵੀ ਲੋਕਾਂ ਨੂੰ ਰਾਹਤ ਦੇਣੀ ਆ, ਤਾਂ ਦੂਜੇ ਪਾਸੇ ਇਸ ਅਪਰਾਧੀਆਂ ਨੂੰ ਵੀ ਛੱਡਣਾ ਨਹੀਂ ਚਾਹੀਦਾ। ਜੇ ਇਹਦੇ ਉੱਤੇ ਇੱਕ ਤਰਕ ਇਹ ਬਣਾ ਦੇਣਾ ਚਾਹੀਦਾ, ਖੈਰ ਐਸੀ ਤਾਂ ਪਰੇ ਦੀ ਮੈਂ ਗੱਲ ਕਰ ਰਿਹਾ, ਵੀ ਜੇਕਰ ਇਹਦੇ ਤੇ ਕੋਈ ਵੀ ਰਾਹਤ ਦਿੱਤੀ ਜਾਂਦੀ ਹੈ, ਹਾਈ ਕੋਰਟ ਇਹ ਗੱਲ ਕਹੇ ਕੱਲ੍ਹ ਨੂੰ ਵੀ ਜੇਕਰ ਭਾਈ ਰਾਹਤ ਦੇਣੀ ਚਾਹੁੰਦੇ ਹੋ ਤਾਂ ਤੁਹਾਨੂੰ ਇਹ ਸਪਸ਼ਟ ਕਰਨਾ ਹੋਊਗਾ ਕਿ ਜਿਹੜੇ ਬੰਦੇ ਨੇ ਇਹਦੀ ਉਸਾਰੀ ਕਰੀ ਸੀ, ਜਿਹੜਾ ਇਹਦਾ ਬਿਲਡਰ ਸੀ, ਜਿਹੜੇ ਇਹਦੇ ਠੱਗ ਚੋਰ ਲੁਟੇਰੇ ਸੀਗੇ, ਉਹਨਾਂ ਨੂੰ ਤੁਸੀਂ ਗੈਰ ਜ਼ਮਾਨਤੀ ਧਾਰਾਵਾਂ ਦੇ ਤਹਿਤ ਕੀ ਕੋਈ ਅੰਦਰ ਕਰੋਗੇ ਕੱਲ੍ਹ ਨੂੰ? ਕਿਉਂਕਿ ਵੱਡੇ ਤੌਰ ਤੇ ਗੱਲ ਇਹ ਹੈ ਵੀ ਠੀਕ ਹੈ ਕਿ ਬੇਸ਼ੱਕ ਮੈਂ ਜ਼ਿਆਦਾ ਬੋਲ ਗਿਆ ਹੋਵਾਂ ਇਸ ਚੀਜ਼ ਨੂੰ ਲੈ ਕੇ, ਪਰ ਗੱਲ ਇਹ ਹੈ ਵੀ ਯਾਰ ਇਹਨਾਂ ਠੱਗਾਂ ਚੋਰਾਂ ਨੇ ਇੰਨੀ ਕੁ ਲੁੱਟ ਮਚਾਈ ਹੋਈ ਆ, ਇੰਨਾ ਕੁ ਗੁੰਡਾਗਰਦੀ ਇਹ ਕਰਦੇ ਨੇ ਕਿ ਆਖਰ ਇਹ ਠੱਗ ਬਿਲਡਰਾਂ ਨੂੰ ਲੈ ਕੇ ਸ਼ਿਕੰਜਾ ਉਦੋਂ ਤੱਕ ਨਹੀਂ ਕਸੂਗਾ ਜਦੋਂ ਤੱਕ ਇਹਨਾਂ ਨੂੰ ਜੇਲ੍ਹ 'ਚ ਨਹੀਂ ਸੁੱਟਿਆ ਜਾਂਦਾ। ਕਿਉਂਕਿ ਇਹ ਲਗਾਤਾਰ ਇਹਨਾਂ ਨੇ ਸਿਸਟਮ ਉਹੀ ਬਣਾਇਆ ਹੋਇਆ, ਲੋਕਾਂ ਦੇ ਸਿਰ ਛੱਡ ਦਿਓ, ਵਿਚਾਰੇ ਸਾਡੇ ਵਰਗੇ ਲੋਕ ਜਦੋਂ ਫਸ ਜਾਂਦੇ ਨੇ ਤਾਂ ਫਿਰ ਉਹਨਾਂ ਕੋਲ ਰਾਹ ਕੋਈ ਨਹੀਂ ਲੱਭਦਾ, ਸਰਕਾਰਾਂ ਨੂੰ ਰਿਲੀਫ ਦੇਣਾ ਪੈਂਦਾ। ਪਰ ਇਹਨਾਂ ਦੀ ਜਗ੍ਹਾ ਜੇਲ੍ਹ ਜਦ ਤੱਕ ਨਹੀਂ ਪਹੁੰਚਦੀ ਉਦੋਂ ਤੱਕ ਇਸ ਸਮੱਸਿਆ ਦਾ ਹੱਲ ਹੋਣ ਵਾਲਾ ਨਹੀਂ, ਚਾਹੇ ਕੁਝ ਵੀ ਹੋ ਜਾਏ। ਮਾਨਯੋਗ ਅਦਾਲਤ ਦੇ ਫੈਸਲੇ ਨੂੰ ਲੈ ਕੇ ਸਰਕਾਰ ਨੇ ਕਿਹਾ ਖੈਰ, ਤੇ ਫਿਲਹਾਲ ਤੌਰ ਤੇ ਕਹਿ ਸਕਦੇ ਹਾਂ ਵੀ ਦਿੱਕਤਾਂ ਵਧਣਗੀਆਂ।